ਬਹੁਤ ਸਵਾਗਤ ਹੈ ਜੀ। ਖਬਰਾਂ ਦੀ ਭੀੜ ਦੇ ਵਿੱਚ ਇੱਕ ਬੜੀ ਮਹੱਤਵਪੂਰਨ ਖਬਰ ਹੈ ਜਿਹੜੀ ਦਬ ਰਹੀ ਹੈ। ਖਬਰ ਇਹ ਹੈ ਕਿ 18 ਮਾਰਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਸ਼ੁਰੂ ਕੀਤੀ ਸੀ, ਅੱਜ ਉਸ ਭਰਤੀ ਨੇ ਇੰਟੈਲੀਜੈਂਸ ਏਜੰਸੀਆਂ ਦੀ ਨੀਂਦ ਤੱਕ ਉਡਾ ਦਿੱਤੀ ਹੈ। ਸੋ ਇਸ ਤਰ੍ਹਾਂ ਦੀਆਂ ਖਬਰਾਂ ਜ਼ਮੀਨ ਤੇ ਨੇ ਕਿ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਬਹੁਤ ਵੱਡਾ ਹੁੰਗਾਰਾ punjab ਦੇ ਵਿੱਚ ਭਰਤੀ ਦੇ ਰੂਪ ਦੇ ਵਿੱਚ ਮਿਲ ਰਿਹਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੀ ਦਫ਼ਤਰ ਖੋਲ੍ਹ ਦਿੱਤਾ ਗਿਆ ਹੈ ਔਰ ਜ਼ਿਲ੍ਹਾ ਪੱਧਰ ਤੇ ਭਰਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਮਲੇਰਕੋਟਲਾ ਤੋਂ ਕੀਤੀ ਗਈ ਹੈ। ਸੋ 24 ਮਾਰਚ ਨੂੰ ਮਲੇਰਕੋਟਲਾ ਵਿਖੇ ਜਿਹੜੀ ਭਰਤੀ ਦਾ ਅਭਿਆਨ ਸ਼ੁਰੂ ਕੀਤਾ ਗਿਆ, ਉਸ ਭਰਤੀ ਨੇ ਇੰਟੈਲੀਜੈਂਸ ਏਜੰਸੀਆਂ ਨੂੰ ਚੌਕਸ ਕਰ ਦਿੱਤਾ ਹੈ ਔਰ ਕਿਤੇ ਨਾ ਕਿਤੇ shiromani akali dal ਦੀ ਜਿਹੜੀ ਮੌਜੂਦਾ ਧਿਰ ਹੈ, ਸਾਰੀ ਲੀਡਰਸ਼ਿਪ ਕਹਿ ਲਈਏ shiromani akali dal ਦੀ, ਉਹ ਵੀ ਚਿੰਤਤ ਦੱਸੇ ਜਾ ਰਹੇ ਨੇ, ਹੈਰਾਨ ਦੱਸੇ ਜਾ ਰਹੇ ਨੇ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਪੰਜ ਮੈਂਬਰੀ ਕਮੇਟੀ ਦੀ ਭਰਤੀ ਵਿੱਚ ਕਿਵੇਂ ਪਹੁੰਚ ਰਹੇ ਨੇ। ਹਾਲਾਂਕਿ ਅਸੀਂ ਵੇਖਿਆ shiromani akali dal ਦੇ ਸੋਸ਼ਲ ਮੀਡੀਆ ਤੇ ਜਦੋਂ shiromani akali dal ਦੀ ਵਰਕਿੰਗ ਕਮੇਟੀ ਨੇ ਭਰਤੀ ਦਾ ਐਲਾਨ ਕੀਤਾ ਸੀ, ਤਾਂ ਉਸ ਤੋਂ ਬਾਅਦ ਲਗਾਤਾਰ shiromani akali dal ਦੇ ਸੋਸ਼ਲ ਮੀਡੀਆ ਵਰਕੇ ਤੇ ਤਸਵੀਰਾਂ ਆਉਣ ਲੱਗ ਗਈਆਂ ਸੀ ਲੋਕਾਂ ਦੀਆਂ। ਹੱਥਾਂ ਦੇ ਵਿੱਚ ਉਹਨਾਂ ਨੇ ਰਸੀਦਾਂ ਫੜੀਆਂ ਹੁੰਦੀਆਂ ਸੀ ਜਾਂ ਉਹਨਾਂ ਨੇ ਭਰਤੀ ਦੇ ਆਪਣੇ ਚਿੰਨ੍ਹ ਦਿਖਾਏ ਹੁੰਦੇ ਸੀ ਕਿ ਅਸੀਂ shiromani akali dal ਦੀ ਭਰਤੀ ਕਰ ਰਹੇ ਹਾਂ ਔਰ shiromani akali dal ਦੇ ਵਰਕਰ, ਵਲੰਟੀਅਰ ਉਹਦੇ 'ਚ ਨਜ਼ਰ ਆਉਂਦੇ ਸੀ। ਪਰ ਜਿਹੜੀ ਹੁਣ ਭਰਤੀ ਮਲੇਰਕੋਟਲਾ ਦੇ ਵਿੱਚ ਹੋਈ, ਇਹ ਇੱਕ ਤਰੀਕੇ ਨਾਲ ਭਰਤੀ ਰੈਲੀ ਦੇ ਰੂਪ ਦੇ ਵਿੱਚ ਉੱਥੇ ਮਾਹੌਲ ਬਣਿਆ। ਸਾਰੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਉੱਥੇ ਗਏ, ਮਨਪ੍ਰੀਤ ਇਆਲੀ ਵੀ ਉੱਥੇ ਸੀ, ਉੱਥੇ ਇਕਬਾਲ ਸਿੰਘ ਝੁੰਦਾ ਸੀ, ਸੰਤਾ ਸਿੰਘ ਉਮੈਦਪੁਰੀ ਸੀ, ਸਾਰੇ ਮੈਂਬਰ ਸੀ ਭਰਤੀ ਕਮੇਟੀ ਦੇ। ਇਸ ਦੇ ਨਾਲ ਨਾਲ ਉੱਥੇ ਕਈ ਹੋਰ ਲੀਡਰ ਸੀ, ਪਰਮਿੰਦਰ ਸਿੰਘ ਢੀਂਡਸਾ ਉਚੇਚੇ ਤੌਰ ਤੇ ਪਹੁੰਚੇ। ਔਰ ਜਿਹੜੀ ਮਲੇਰਕੋਟਲਾ ਦੇ ਵਿੱਚ ਭਰਤੀ ਹੋਈ, ਇਕਬਾਲ ਸਿੰਘ ਝੁੰਦਾ ਉਹਨਾਂ ਦਾ ਸੱਦਾ ਸੀ ਸਿਰਫ ਦੋ ਹਲਕਿਆਂ ਦਾ, ਅਮਰਗੜ੍ਹ ਔਰ ਮਲੇਰਕੋਟਲਾ। ਔਰ ਜਿਸ ਤਰ੍ਹਾਂ ਨਾਲ ਉਸ ਭਰਤੀ ਮੌਕੇ ਉੱਥੇ ਲੋਕਾਂ ਦੀ ਸ਼ਮੂਲੀਅਤ ਹੋਈ, ਇਹਦੇ ਨਾਲ ਇਹ ਸੰਕੇਤ ਸਾਫ਼ ਹੋ ਗਏ ਕਿ ਜਿਹੜਾ akali dal ਦਾ ਵਰਕਰ ਹੈ, ਕਿਤੇ ਨਾ ਕਿਤੇ ਉਹ ਚਾਹੁੰਦਾ ਹੈ ਕਿ akali dal ਦੀ ਲੀਡਰਸ਼ਿਪ ਇਕੱਠੀ ਹੋ ਕੇ ਚੱਲੇ। ਔਰ ਜਿਸ ਤਰ੍ਹਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ 7 ਮੈਂਬਰੀ ਕਮੇਟੀ ਬਣੀ ਸੀ, ਭਾਵੇਂ ਉਹ ਬਾਅਦ ਦੇ ਵਿੱਚ 5 ਮੈਂਬਰੀ ਬਣ ਗਈ, ਔਰ ਹੁਣ ਜਿਵੇਂ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਅੱਗੇ ਵਧਣ ਦਾ ਦਾਅਵਾ ਕਰ ਰਹੀ ਹੈ, ਜਾਂ ਇੰਜ ਕਹਿ ਲਈਏ ਕਿ ਲੋਕ ਹਲੇ ਵੀ ਇਹ ਮੰਨ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜੀ ਕਮੇਟੀ ਬਣੀ ਸੀ ਉਸ ਕਮੇਟੀ ਦਾ ਭਰਤੀ ਅਭਿਆਨ ਦਾ ਅਸੀਂ ਹਿੱਸਾ ਬਣਨਾ ਹੈ। ਸੋ ਇਸ ਨਜ਼ਰੀਏ ਤੋਂ ਕਹਿ ਲਈਏ ਤੇ ਬਹੁਤ ਵੱਡੀ ਲੋਕਾਂ ਦੀ ਭੀੜ ਹੈ ਜਿਹੜੀ ਆਮ ਲੋਕਾਂ ਦੀ ਉੱਥੇ ਸ਼ਮੂਲੀਅਤ ਹੋ ਰਹੀ ਹੈ ਅਤੇ ਉਹ ਮੈਂਬਰ ਬਣ ਰਹੇ ਨੇ। ਹੁਣ ਇਹ ਖਬਰ ਐਡੀ ਵੱਡੀ ਕਿਉਂ ਬਣਦੀ ਹੈ? ਇਹ ਖਬਰ ਐਡੀ ਵੱਡੀ ਇਸ ਕਰਕੇ ਬਣਦੀ ਹੈ ਕਿ shiromani akali dal ਜਿਹੜਾ ਲਗਾਤਾਰ 2015 ਤੋਂ ਬਾਅਦ ਸਿਆਸੀ ਤੌਰ ਤੇ ਪਿਛੜ ਰਿਹਾ ਸੀ, 2017 ਚ ਕੈਪਟਨ ਅਮਰਿੰਦਰ ਨੇ ਸਰਕਾਰ ਬਣਾਈ, 2022 ਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, 19 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ shiromani akali dal ਨੂੰ ਬਹੁਤਾ ਕੁਝ ਨਹੀਂ ਮਿਲਿਆ। ਇੱਕ ਬੀਬੀ ਹਰਸਿਮਰਤ ਕੌਰ ਬਾਦਲ ਜਿੱਤੇ ਸੀ ਔਰ ਇੱਕ sukhbir singh badal ਐਮਪੀ ਬਣੇ ਸੀ। ਤੇ ਹੁਣ ਜਦੋਂ ਗੱਲ 24 ਦੀ ਆਈ, 24 ਦੇ ਵਿੱਚ ਨਾ ਤਾਂ sukhbir singh badal ਚੋਣ ਲੜੇ ਪਾਰਲੀਮੈਂਟ ਦੀ ਔਰ akali dal ਦੇ ਬਹੁਤ ਸਾਰੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਸਿਰਫ ਬੀਬੀ ਹਰਸਿਮਰਤ ਕੌਰ ਬਾਦਲ ਐਮਪੀ ਬਣ ਸਕੇ। ਔਰ ਜਦੋਂ 24 ਦੀਆਂ ਵੋਟਾਂ ਵੀ ਹੋਈਆਂ ਨੇ punjab ਦੇ ਵਿਧਾਨ ਸਭਾ ਦੀਆਂ, ਤੇ shiromani akali dal ਮਹਿਜ਼ 3 ਸੀਟਾਂ ਤੇ ਸਿਮਟ ਕੇ ਰਹਿ ਗਿਆ ਸੀ। ਔਰ ਇਸੇ ਕਰਕੇ shiromani akali dal ਦਾ ਵੋਟ ਬੈਂਕ ਹੈ ਜਿਹੜਾ ਉਹ ਲਗਾਤਾਰ ਚੋਣ ਦਰ ਚੋਣ ਘਟਦਾ ਆ ਰਿਹਾ ਹੈ। ਹੁਣ shiromani akali dal ਦੇ ਵੋਟ ਬੈਂਕ ਦੇ ਘਟਣ ਨੂੰ ਸਿੱਖ ਸਿਆਸਤ ਦੀ ਕਮਜ਼ੋਰੀ ਦੇ ਰੂਪ 'ਚ ਦੇਖਿਆ ਜਾ ਰਿਹਾ ਸੀ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ shiromani akali dal ਹੈ ਜਿਹੜਾ ਉਹ ਸਿੱਖ ਜਿਹੜੀ ਕੌਮ ਹੈ ਉਹਦੀ ਨੁਮਾਇੰਦਗੀ ਕਰਦਾ ਹੈ। ਤੇ ਜੇ shiromani akali dal ਦਾ ਵੋਟ ਬੈਂਕ ਇਸ ਪੱਧਰ ਤੇ ਘਟ ਰਿਹਾ ਹੈ ਤੇ ਫਿਰ ਭਾਵੇਂ ਵਿਧਾਨ ਸਭਾ ਹੈ ਭਾਵੇਂ ਪਾਰਲੀਮੈਂਟ ਹੈ, ਇਹ ਮੰਨਿਆ ਜਾਂਦਾ ਹੈ ਕਿ ਸਿੱਖਾਂ ਦੀ ਨੁਮਾਇੰਦਗੀ ਘਟ ਰਹੀ ਹੈ। ਉਹ ਵੱਖਰੀ ਗੱਲ ਹੈ ਕਿ ਦੋ ਆਜ਼ਾਦ ਸਿੱਖ ਮੈਂਬਰ ਪਾਰਲੀਮੈਂਟ ਇਸ ਵਾਰ ਚੁਣ ਕੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਗਏ ਨੇ, ਪਰ ਜੇ ਅਸੀਂ ਵਿਧਾਨ ਸਭਾ ਦੀ ਗੱਲ ਕਰੀਏ ਤਾਂ shiromani akali dal ਦੀ ਨੁਮਾਇੰਦਗੀ ਬਹੁਤ ਘਟੀ ਹੈ। ਇਹ ਸਭ ਤੋਂ ਵੱਡਾ punjab ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ। ਔਰ giani harpreet singh ਜਦੋਂ ਐਕਟਿੰਗ ਜਥੇਦਾਰ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਵਾਰ-ਵਾਰ ਇਹਨਾਂ ਗੱਲਾਂ ਦਾ ਪ੍ਰਗਟਾਵਾ ਆਪਣੇ ਸੰਬੋਧਨਾਂ 'ਚ ਕਰਦੇ ਸੀ ਕਿ akali dal ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ ਔਰ akali dal ਦੇ ਕਮਜ਼ੋਰ ਹੋਣ ਦਾ ਮਤਲਬ ਹੈ ਕਿ ਸਿੱਖ ਕੌਮ ਤੇ punjab ਸੂਬਾ ਇਹਦਾ ਕਮਜ਼ੋਰ ਹੋਣਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ shiromani akali dal ਦੇ ਵਿੱਚ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਏਕਤਾ ਨਹੀਂ ਬਣੀ, ਬਾਗੀ ਤੇ ਦਾਗੀ ਜਿਸ ਰੂਪ ਦੇ ਵਿੱਚ ਇਹਨਾਂ ਦੇ ਨਾਮ ਉਭਾਰੇ ਗਏ, ਇਹਨਾਂ ਦੇ ਵਿੱਚ ਆਪਸੀ ਏਕਤਾ ਨਹੀਂ ਬਣੀ, ਤੇ ਹੁਣ 5 ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਸ਼ੁਰੂ ਕੀਤੀ ਹੈ ਉਹਨੂੰ ਇਸ ਰੂਪ 'ਚ ਵੇਖਿਆ ਜਾ ਰਿਹਾ ਹੈ ਵੱਖ-ਵੱਖ ਸਿਆਸੀ ਹਲਕਿਆਂ ਦੇ ਵਿੱਚ, ਪੰਥਕ ਹਲਕਿਆਂ ਦੇ ਵਿੱਚ ਵੀ, ਔਰ ਬੁੱਧੀਜੀਵੀ ਲੋਕ ਵੀ ਇਸ ਨਜ਼ਰ ਨਾਲ ਦੇਖ ਰਹੇ ਨੇ ਕਿ ਅਗਰ 5 ਮੈਂਬਰੀ ਕਮੇਟੀ ਬਹੁਤ ਵੱਡੀ ਭਰਤੀ ਕਰ ਲੈਂਦੀ ਹੈ, ਕਿਉਂਕਿ ਹੁਣ ਤੱਕ ਜਿਹੜੇ ਅਪੁਸ਼ਟ ਅੰਕੜੇ ਆਏ ਨੇ, ਲੱਖਾਂ ਦੇ ਵਿੱਚ ਭਰਤੀ ਹੁਣ ਤੱਕ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕੀਤੀ ਹੈ, ਉਹ ਵੀ ਹੋਈ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ ਵੀ ਇਹ ਟਾਰਗੇਟ ਲੈ ਕੇ ਚੱਲ ਰਹੀ ਹੈ ਕਿ ਅਸੀਂ ਹਰ ਹਲਕਾ, ਹਰ ਬੂਥ ਤੱਕ ਜਾ ਕੇ ਅਸੀਂ ਭਰਤੀ ਕਰਨੀ ਹੈ। ਹੁਣ ਦੂਜੇ ਪਾਸੇ shiromani akali dal ਵੱਲੋਂ ਪਿੱਛੇ ਜਿਹੇ ਜਿਹੜਾ ਦੱਸਿਆ ਗਿਆ ਸੀ ਕਿ ਅਸੀਂ 22 ਲੱਖ ਤੋਂ ਜ਼ਿਆਦਾ ਭਰਤੀ ਕਰਤੀ। ਜੇ punjab ਦੀ ਗੱਲ ਕਰੀਏ ਤੇ ਲਗਭਗ 2 ਕਰੋੜ ਦੇ ਕਰੀਬ ਵੋਟਰ ਨੇ, ਔਰ ਜੇ ਅਸੀਂ ਸਿੱਖ ਆਬਾਦੀ ਦੀ ਗੱਲ ਕਰੀਏ ਤੇ punjab 'ਚ ਸਿੱਖ ਆਬਾਦੀ ਬਹੁ ਗਿਣਤੀ 'ਚ ਹੈ, ਨਵੇਂ ਵੋਟਰ ਵੀ ਜੁੜੇ ਨੇ। ਇਹਦਾ ਮਤਲਬ ਹੈ ਕਿ punjab ਦੇ ਵਿੱਚ shiromani akali dal ਕੋਲੇ ਆਪਣੀ ਮੈਂਬਰਸ਼ਿਪ ਨੂੰ ਵਧਾਉਣ ਦੇ ਬਹੁਤ ਵੱਡੇ ਸੁਨਹਿਰੀ ਮੌਕੇ ਨੇ। ਤੇ ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਪਿੰਡਾਂ 'ਚ ਉਤਸ਼ਾਹ ਹੈ, ਭਰਤੀ ਦੇ ਪ੍ਰਤੀ ਲੋਕ ਉਤਸ਼ਾਹ ਜਤਾ ਰਹੇ ਨੇ। ਤੁਸੀਂ ਵੇਖੋ, ਇਹ ਅਪੀਲਾਂ ਕਰਨੀਆਂ ਪੈ ਗਈਆਂ ਮਨਪ੍ਰੀਤ ਇਆਲੀ ਨੂੰ ਔਰ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਕਿ ਅਸੀਂ ਮਾਫੀ ਚਾਹੁੰਦੇ ਹਾਂ ਕਿ ਜਿਹੜਾ ਭਰਤੀ ਦੇ ਲਈ ਅਸੀਂ ਨੰਬਰ ਜਾਰੀ ਕੀਤਾ ਸੀ, ਉਹ ਨੰਬਰ ਤੇ ਕਈ ਵਾਰੀ ਜਵਾਬ ਨਹੀਂ ਦਿੱਤਾ ਜਾ ਰਿਹਾ, ਨੰਬਰ ਲੱਗ ਨਹੀਂ ਰਿਹਾ ਜਾਂ ਵਾਪਸ ਉਹਦੇ ਤੋਂ ਜਵਾਬ ਨਹੀਂ ਦਿੱਤੇ ਜਾ ਰਹੇ, ਕਿਉਂਕਿ ਉਹ ਕਹਿੰਦੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਟੈਲੀਫੋਨ ਆ ਰਹੇ ਨੇ, ਭਰਤੀ ਦੇ ਲਈ ਕਾਪੀਆਂ ਮੰਗੀਆਂ ਜਾ ਰਹੀਆਂ ਨੇ। ਉਹ ਕਹਿੰਦੇ ਅਸੀਂ ਸਾਰੇ ਪ੍ਰਬੰਧ ਕਰ ਰਹੇ ਹਾਂ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਤਸਵੀਰ ਜਿਹੜੀ ਦੇਖਣ ਨੂੰ ਮਿਲੀ ਮਲੇਰਕੋਟਲਾ ਦੇ ਵਿੱਚ, ਜਿੱਥੇ ਜ਼ਿਲ੍ਹਿਆਂ ਦੀ ਭਰਤੀ ਦੀ ਉਹਨਾਂ ਨੇ ਆਰੰਭਤਾ ਕੀਤੀ ਹੈ, ਉੱਥੇ ਮੈਂ ਇਹ ਵੀ ਵੇਖਿਆ ਕਿ ਇੱਕ ਪਾਸੇ ਇਕਬਾਲ ਸਿੰਘ ਝੂੰਦਾ ਬੈਠੇ ਨੇ ਤੇ ਨਾਲ ਹੀ ਪਰਮਿੰਦਰ ਸਿੰਘ ਢੀਂਡਸਾ ਬੈਠੇ ਨੇ। ਤੇ ਜਦੋਂ ਕੁਝ ਸਮਾਂ ਪਹਿਲਾਂ ਇਕਬਾਲ ਸਿੰਘ ਝੂੰਦਾ ਨੂੰ shiromani akali dal ਨੇ ਟਿਕਟ ਦਿੱਤੀ ਸੀ ਤੇ ਉਸ ਵਕਤ ਪ੍ਰਚਾਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦਾ ਪਰਿਵਾਰ ਖੁੱਲ੍ਹ ਕੇ ਨਹੀਂ ਸੀ ਆਇਆ, ਬਲਕਿ ਆਇਆ ਹੀ ਨਹੀਂ ਸੀ। ਹੁਣ ਇਹਦਾ ਮਤਲਬ ਹੈ ਇੱਕ ਏਕਤਾ ਤਾਂ ਇਹਨਾਂ ਲੀਡਰਸ਼ਿਪ ਦੇ ਵਿੱਚ ਬਣੀ ਹੈ, ਇਹਨਾਂ ਦੇ ਵਿੱਚ ਆਪਸੀ ਏਕਤਾ ਨਜ਼ਰ ਆ ਰਹੀ ਹੈ ਔਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੰਕੇਤ ਹੈ ਕਿ ਅਗਰ ਲੱਖਾਂ ਦੇ ਵਿੱਚ, ਅਗਰ 25-30 ਲੱਖ ਜਾਂ 40 ਲੱਖ ਦੀ ਭਰਤੀ ਇਸ ਪੰਜ ਮੈਂਬਰੀ ਕਮੇਟੀ ਨੇ ਕੀਤੀ, ਕਿਉਂਕਿ ਸਮਾਂ ਇਹਨਾਂ ਕੋਲੇ ਖੁੱਲ੍ਹਾ ਹੈ। ਜਿਵੇਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ ਕਿ ਤੁਸੀਂ 6 ਮਹੀਨੇ ਦੇ ਵਿੱਚ ਵਿੱਚ ਭਰਤੀ ਕਰਕੇ ਡੈਲੀਗੇਟ ਮੈਂਬਰਾਂ ਦੀ ਚੋਣ ਕਰਨੀ ਹੈ। ਅਗਰ ਪੰਜ ਮੈਂਬਰੀ ਕਮੇਟੀ ਉਸ ਹੁਕਮ ਨੂੰ ਪੂਰਾ ਮੰਨ ਕੇ ਅੱਗੇ ਵਧੀ ਔਰ ਲੱਖਾਂ ਦੀ ਭਰਤੀ ਹੋ ਗਈ ਇਸ ਪੰਜ ਮੈਂਬਰੀ ਕਮੇਟੀ ਦੀ, ਫਿਰ ਇਹ ਗੱਲ ਇੱਕ ਬਹੁਤ ਵੱਡੀ ਚੁਣੌਤੀ ਵਾਲੀ ਬਣੇਗੀ ਕਿ ਹੁਣ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਹੈ, ਕਿਉਂਕਿ ਇਹ ਵੀ ਜਿਹੜੀ ਭਰਤੀ ਕਰ ਰਹੇ ਹੈ, ਇਹਨਾਂ ਦਾ ਵੀ ਦਾਅਵਾ ਹੈ ਕਿ ਅਸੀਂ shiromani akali dal ਦੀ ਭਰਤੀ ਕਰ ਰਹੇ ਹਾਂ। ਦੂਜੇ ਪਾਸੇ shiromani akali dal ਆਪਣੀ ਭਰਤੀ ਲਗਭਗ ਮੁਕੰਮਲ ਕਰਨ ਦੀ ਦਿਸ਼ਾ 'ਚ ਵਧ ਗਿਆ ਔਰ ਉਹ ਹੁਣ ਕਦੋਂ ਆਪਣੇ ਡੈਲੀਗੇਟ ਮੈਂਬਰ ਚੁਣ ਕੇ ਪ੍ਰਧਾਨ ਦੀ ਚੋਣ ਕਰਦੇ ਨੇ, ਉਹ ਵੀ ਗੱਲ ਵਿੱਚ ਹੀ ਰੁਕੀ ਪਈ ਹੈ। ਪਰ ਇਹ ਵੀ ਸੰਭਵ ਹੈ ਕਿ ਜਦੋਂ ਪੰਜ ਮੈਂਬਰੀ ਕਮੇਟੀ ਲੱਖਾਂ ਦੀ ਭਰਤੀ ਕਰੇਗੀ ਤੇ ਹੋ ਸਕਦਾ ਗੱਲ ਫੇਰ ਟੇਬਲ ਤੇ ਬੈਠ ਕੇ ਆਪਸੀ ਏਕਤਾ ਦੀ ਆਵੇ। ਪਰ ਅਗਰ ਆਪਸੀ ਏਕਤਾ ਨਹੀਂ ਹੁੰਦੀ, ਕੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਵੀ ਇੱਕ akali dal ਦਾ ਜਨਮ ਕਰਾਏਗੀ ਜਾਂ ਇੱਕ ਨਵੇਂ akali dal ਦੀ ਹੋਂਦ ਬਣੇਗੀ?
ਅਜਿਹੇ ਹਾਲਾਤਾਂ ਦੇ ਵਿੱਚ ਵੀ punjab ਦੀ ਸਿਆਸਤ ਨੂੰ ਅਸੀਂ ਵੱਖ ਕਰਕੇ ਨਹੀਂ ਦੇਖ ਸਕਦੇ। ਭਾਵੇਂ ਕਈ akali dal ਅਸੀਂ punjab 'ਚ ਮੌਜੂਦਾ ਸਮੇਂ 'ਚ ਵੇਖ ਰਹੇ ਹਾਂ। akali dal ਵਾਰਿਸ punjab ਦੇ ਹੈ, ਜਿਹਦੇ 2 ਮੈਂਬਰ ਪਾਰਲੀਮੈਂਟ ਆਜ਼ਾਦ ਜਿੱਤ ਕੇ ਆਏ ਹੋਏ ਨੇ। ਸੋ ਉਹ ਪਾਰਟੀ ਦਾ ਹਿੱਸਾ ਤਾਂ ਨਹੀਂ ਸੀ ਜਦੋਂ ਜਿੱਤੇ ਸੀ, ਪਰ ਹੁਣ ਉਹ ਪਾਰਟੀ ਨਾਲ ਨੇ। ਇਸੇ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਦੀ shiromani akali dal Amritsar, shiromani akali dal 1920 ਉਹ ਜ਼ਰੂਰ ਮਰਜ ਹੋਇਆ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ, ਉਹ ਸਾਰੇ ਲੋਕ ਆ ਗਏ ਨੇ, ਪਰ ਹੋਰ ਵੀ ਕਈ akali dal ਦੇ ਨਾਮ ਤੇ ਪਾਰਟੀਆਂ punjab 'ਚ ਚੱਲਦੀਆਂ ਨੇ। ਸੋ ਇਹਦਾ ਮਤਲਬ ਹੈ ਅਗਰ ਪੰਜ ਮੈਂਬਰੀ ਕਮੇਟੀ ਲੱਖਾਂ ਦੀ ਭਰਤੀ ਕਰਦੀ ਹੈ ਅਗਲੇ 3-4 ਮਹੀਨਿਆਂ 'ਚ, ਤੇ ਫਿਰ ਕੀ ਸੱਚਮੁੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣੀ ਪੰਜ ਮੈਂਬਰ ਕਮੇਟੀ ਦੀ ਭਰਤੀ ਹੈ ਜਿਹੜੀ, ਜਾਂ ਉਹ ਜਿਹੜੇ ਲੋਕ ਨੇ ਜਿਹੜੇ ਪੰਜ ਮੈਂਬਰੀ ਕਮੇਟੀ ਨੂੰ ਮੈਂਬਰ ਬਣ ਕੇ akali dal ਦਾ ਹਿੱਸਾ ਬਣਨਗੇ, ਭਾਵੇਂ shiromani akali dal ਇਹ ਸਾਂਝ ਪਵੇ ਜਾਂ ਕੋਈ ਨਵਾਂ akali dal ਬਣੇ, ਫਿਰ ਕੀ ਮੰਨਿਆ ਜਾਵੇ ਕਿ ਉਹ ਇੱਕ ਕਮਿਟਮੈਂਟ ਦੇ ਤੌਰ ਤੇ, ਪੰਥਕ ਵੋਟਰ ਦੇ ਤੌਰ ਤੇ ਉਹਨਾਂ ਲੋਕਾਂ ਨੂੰ ਮੰਨਿਆ ਜਾ ਸਕਦਾ ਹੈ? ਇਹਦਾ ਮਤਲਬ ਹੈ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਜਿਹੜੀ ਕਮੇਟੀ ਬਣੀ ਸੀ, ਉਸ ਕਮੇਟੀ ਨੂੰ ਜਿਹੜੇ ਮੈਂਬਰ ਬਣ ਰਹੇ ਨੇ, ਇਹਦਾ ਮਤਲਬ ਹੈ ਕਿ ਉਹ ਬਹੁਤ ਖਿੜੇ ਮੱਥੇ ਇਸ ਕਮੇਟੀ ਦਾ ਮੈਂਬਰ ਬਣ ਰਹੇ ਨੇ। ਤੇ ਫਿਰ ਇਹ ਮੰਨਿਆ ਜਾਵੇ ਕਿ ਉਹ ਵੋਟ ਬੈਂਕ ਦੇ ਰੂਪ ਦੇ ਵਿੱਚ ਤਬਦੀਲ ਹੋਣਗੇ ਜਾਂ ਉਹਨਾਂ ਦੇ ਵੋਟ ਬੈਂਕ ਦੇ ਰੂਪ 'ਚ ਤਬਦੀਲ ਹੋਣ ਦੀ ਸੰਭਾਵਨਾ ਜ਼ਿਆਦਾ ਮੰਨੀ ਜਾਏਗੀ। ਇਸ ਨਜ਼ਰੀਏ ਤੋਂ ਵੀ ਚੌਕਸੀ ਏਜੰਸੀਆਂ ਔਰ ਵੱਖ-ਵੱਖ ਬੁੱਧੀਜੀਵੀ ਇਸ ਵਕਤ ਗਹਿਰੀ ਪੜਤਾਲ ਕਰ ਰਹੇ ਨੇ ਇਸ ਸਾਰੇ ਰੁਝਾਨ ਦੀ। ਵੇਖਣ ਨੂੰ ਇਹ ਸਧਾਰਨ ਜਿਹੀ ਗੱਲ ਲੱਗ ਸਕਦੀ ਹੈ ਕਿ ਠੀਕ ਹੈ, ਪੰਜ ਮੈਂਬਰੀ ਕਮੇਟੀ ਦੀ ਭਰਤੀ ਹੈ, ਇਹ ਜਦੋਂ ਕੋਈ ਪਾਰਟੀ ਬਣੂਗੀ, ਕੀ ਬਣੂਗਾ, ਉਦੋਂ ਵੇਖਿਆ ਜਾਊਗਾ, ਪਰ ਇਹਦੇ ਬਹੁਤ ਦੂਰਗਾਮੀ ਨਤੀਜੇ ਨਿਕਲ ਸਕਦੇ ਨੇ। ਅਗਰ ਇਹ ਕਮਿਟਮੈਂਟ ਵਾਲੀ ਵੋਟ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਅਗਰ ਇਹ ਕਿਸੇ ਵੀ ਇੱਕ akali dal ਨੂੰ ਪੈਂਦੀ ਹੈ ਜਿਸ ਰੂਪ 'ਚ ਭਰਤੀਆਂ ਹੋ ਰਹੀਆਂ ਨੇ, ਤੇ ਫਿਰ ਇਹ ਮੰਨਿਆ ਜਾ ਸਕਦਾ ਹੈ ਕਿ punjab ਦੇ ਵਿੱਚ ਨਵੇਂ ਸਿਰੇ ਤੋਂ ਜਿਹੜੀ ਸਿੱਖ ਸਿਆਸਤ ਮੱਠੀ ਪਈ ਦਿਖਦੀ ਹੈ, ਜਿਹੜੀ ਸਿੱਖ ਸਿਆਸਤ ਕੁਝ ਕੁ ਐਮਐਲਏਆਂ ਤੇ ਆ ਗਈ, ਉਹ punjab ਦੇ ਵਿੱਚ ਦੁਬਾਰਾ ਵਿਧਾਨ ਸਭਾ ਦੀ ਨੁਮਾਇੰਦਗੀ ਵਾਲੀ ਸਿੱਖ ਸਿਆਸਤ ਦੇ ਰੂਪ 'ਚ ਤਬਦੀਲ ਹੋ ਸਕਦੀ ਹੈ। ਸੋ ਮੈਂ ਇਸ ਨਜ਼ਰੀਏ ਤੋਂ ਇਹਨਾਂ ਸਥਿਤੀਆਂ ਨੂੰ ਵੇਖਦਾ। ਸੋ ਇਸ ਕਰਕੇ ਹਾਲਾਂਕਿ ਇਹ 18 ਮਾਰਚ ਤੋਂ ਬਾਅਦ ਅੱਜ ਅਸੀਂ 25 ਮਾਰਚ ਤੱਕ ਪਹੁੰਚੇ ਹਾਂ, ਇਹ 7 ਕੁ ਦਿਨਾਂ ਦੇ ਵਿੱਚ ਵਿੱਚ ਵੀ ਲੱਖਾਂ ਦੀ ਭਰਤੀ ਹੋਣਾ, ਇਹ ਸੰਕੇਤ ਤਾਂ ਚੰਗੇ ਨੇ, ਪਰ ਇਸ ਭਰਤੀ ਦਾ ਅੰਜਾਮ ਤੱਕ ਪਹੁੰਚਦੇ ਪਹੁੰਚਦੇ ਕੀ ਰੂਪ ਬਣਦਾ, ਕੀ ਰੁਖ ਬਣਦਾ ਔਰ ਕਿੰਨੇ ਲੱਖ ਦੀ ਭਰਤੀ ਬਣਦੀ ਹੈ, ਕੀ ਘੱਟੋ ਘੱਟ 40-50 ਲੱਖ ਦੀ ਭਰਤੀ, 40-50 ਲੱਖ ਮੈਂਬਰਸ਼ਿਪ ਫਾਰਮ ਇਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਭਰੇ ਜਾਣਗੇ? ਅਗਰ ਇਹ ਸਥਿਤੀ ਬਣਦੀ ਹੈ, ਫਿਰ ਨਿਸ਼ਚਿਤ ਤੌਰ ਤੇ punjab ਦੇ ਵਿੱਚ ਸਿੱਖ ਸਿਆਸਤ ਦਾ ਯੁੱਗ ਨਵੇਂ ਸਿਰੇ ਤੋਂ ਸ਼ੁਰੂ ਹੋ ਸਕਦਾ। ਇਸ ਕਰਕੇ ਬਹੁਤ ਗੰਭੀਰਤਾ ਦੇ ਨਾਲ ਇਸ ਜਿਹੜੀ ਜਿਹੜੀ ਬਦਲਦੀ ਸਥਿਤੀ ਹੈ ਜ਼ਮੀਨ ਤੇ, ਗਰਾਊਂਡ ਤੇ, ਉਹਨੂੰ ਦੇਖਣ ਦੀ ਲੋੜ ਹੈ। ਇਸੇ ਕਰਕੇ ਇਸ ਮਹੱਤਵਪੂਰਨ ਵਿਸ਼ੇ ਦੇ ਉੱਤੇ ਆਪਣੀ ਗੱਲ ਹੈ ਜਿਹੜੀ ਉਹ ਸਾਂਝੀ ਕੀਤੀ ਹੈ। ਸੋ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਸਾਰੇ punjab ਨਾਲ ਜੁੜੇ ਸਾਡੇ ਅਹਿਮ ਵਿਸ਼ੇ ਨੇ, ਉਹਨਾਂ ਦੇ ਉੱਤੇ ਆਪਾਂ ਐਨਾਲਿਸਿਸ, ਪੜਤਾਲ ਕਰਦੇ ਰਵਾਂਗੇ। ਫਿਲਹਾਲ ਇਜਾਜ਼ਤ ਦਿਓ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਖੁੱਲ੍ਹ ਕੇ ਆਪਣੀ ਰਾਏ ਮੇਰੇ ਤੱਕ ਪਹੁੰਚਾ ਸਕਦੇ ਹੋ। ਤੁਹਾਡੀ ਗੱਲ ਵੀ ਆਪਾਂ ਅੱਗੇ ਵਧਾਵਾਂਗੇ। ਧੰਨਵਾਦ।